ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦਾ ਇੱਕ ਇੰਟਰਵਿਊ ਦੇਖਾਂਗੇ, ਜਿਹੜਾ ਕਿ ਬਹੁਤ ਹੀ ਸਪੈਸ਼ਲ ਹੈ, ਕਿਉਂਕਿ ਜਿਹੜੇ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੇ ਵਰਗੇ ਇਨਸਾਨ ਹੁੰਦੇ ਨਾ ਬੰਦੇ, ਉਹ ਬਹੁਤ ਹੀ ਘੱਟ ਹੁੰਦੇ ਕਿ ਇੰਟਰਵਿਊ ਦਿੰਦੇ। ਉਹਨਾਂ ਦਾ ਜ਼ਿਆਦਾਤਰ ਟਾਈਮ ਕਥਾ ਦੇ ਵਿੱਚ, ਕੀਰਤਨ ਦੇ ਵਿੱਚ ਗੁਜ਼ਰ ਜਾਂਦਾ, ਇਨਸਾਨੀਅਤ ਦੇ ਭਲੇ ਦੇ ਵਿੱਚ ਗੁਜ਼ਰ ਜਾਂਦਾ। ਉਹ ਆਪਣੀ ਜ਼ਿੰਦਗੀ ਵਾਸਤੇ ਉਹਨਾਂ ਕੋਲ ਟਾਈਮ ਬਹੁਤ ਥੋੜ੍ਹਾ ਹੁੰਦਾ। ਉਹਨਾਂ ਦਾ ਮਕਸਦ ਦੂਸਰਿਆਂ ਨੂੰ ਹੀ ਨੇਕੀ ਦੇ ਰਸਤੇ 'ਤੇ ਬੁਲਾਉਣਾ, ਰੱਬ ਦੇ ਨਾਲ ਜੋੜਨਾ ਹੁੰਦਾ। ਤੇ ਅੱਜ ਗਿਆਨੀ ਸੰਤ ਸਿੰਘ ਮਸਕੀਨ ਦਾ ਅਸੀਂ ਇੰਟਰਵਿਊ ਦੇਖਾਂਗੇ, ਜਿਹਦੇ ਵਿੱਚ ਉਹ ਬਹੁਤ ਹੀ ਅੱਛੀਆਂ ਤੇ ਪਿਆਰੀਆਂ ਗੱਲਾਂ ਕਰਦੇ ਪਏ ਆ, ਸਿੱਖੀ ਧਰਮ ਦੇ ਬਾਰੇ ਦੱਸਦੇ ਪਏ ਆ, ਤੇ ਨਾਲ ਹੀ ਨਾਲ ਬਾਅਦ 'ਚ ਉਹਨਾਂ ਦੀ ਇੱਕ ਕਥਾ ਵੀ ਦੇਖਾਂਗੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਸਾਰੀ ਵੀਡੀਓ, ਉਸ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ।
Sikh ਧਰਮ ਭਾਵੇਂ ਨਵੀਨ ਧਰਮ ਹੈ, ਸਾਇੰਟੀਫਿਕ ਧਰਮ ਹੈ, ਆਧੁਨਿਕ ਧਰਮ ਹੈ, ਪਰ ਸਾਡੇ ਕੋਲੇ ਆਲਾ ਪ੍ਰਚਾਰਕਾਂ ਦੀ ਘਾਟ ਕਰਕੇ Sikh ਧਰਮ ਓਨਾ ਨਾ ਫੈਲ ਸਕਿਆ ਜਿੰਨਾ ਫੈਲਣਾ ਚਾਹੀਦਾ ਸੀ। ਔਰ ਸਾਡੇ ਕੋਲੇ ਆਲਾ ਪ੍ਰਚਾਰਕਾਂ ਦੇ ਵਿੱਚੋਂ ਗਿਆਨੀ ਸੰਤ ਸਿੰਘ ਮਸਕੀਨ ਜੀ ਇੱਕ ਇਹੋ ਜਿਹੇ ਪ੍ਰਚਾਰਕ ਨੇ ਜਿਨ੍ਹਾਂ ਦੇ ਸ਼ਬਦਾਂ ਦੀ ਜਾਦੂਗਰੀ ਅਤੇ ਉਸ ਜਾਦੂਗਰੀ ਦੇ ਅਰਥ ਇਸ ਤਰੀਕੇ ਨਾਲ ਲੋਕਾਂ ਨੂੰ ਲੀਨ ਕਰ ਦਿੰਦੇ ਨੇ, ਲੋਕ ਮੰਤਰ ਮੁਗਧ ਹੋ ਕੇ ਸੁਣਦੇ ਨੇ ਔਰ ਮੈਸਮਰਾਈਜ਼ ਹੋ ਜਾਂਦੇ ਨੇ। ਉਸ ਤੋਂ ਬਾਅਦ ਹਜ਼ਾਰਾਂ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਤੇ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੇ ਕਥਾ ਦਾ ਔਰ Sikh ਧਰਮ ਦੇ ਪ੍ਰਚਾਰ ਦਾ ਅਸਰ ਪਿਆ ਹੈ। ਅੱਜ ਉਹ ਸਾਡੇ ਨਾਲ ਨੇ ਤੇ ਉਹਨਾਂ ਨਾਲ ਗੱਲਬਾਤ ਹੋਏਗੀ।
ਵਾਹਿਗੁਰੂ ਜੀ ਕਾ ਖਾਲਸਾ।
ਮਸਕੀਨ ਸਾਹਿਬ, ਤੁਹਾਡੇ ਅਹ, ਜਿੰਨੀ ਕਥਾ ਉਸ ਦੇ ਵਿੱਚ ਅਸੀਂ ਸੁਣਦੇ ਰਹਿੰਦੇ ਜੀ ਕਿ ਰੱਬ ਇੱਕ ਹੈ, ਫਿਰ ਕੀ ਇਹ ਗੱਲ ਹੈ ਕਿ ਹਰ ਧਰਮ ਦਾ ਪ੍ਰਚਾਰਕ ਇਹ ਕਹਿੰਦਾ ਕਿ ਸਾਡੇ ਧਰਮ ਚ ਆਓ, ਅਸੀਂ ਰੱਬ ਨੂੰ ਮਿਲਾਉਂਦੇ ਹਾਂ?
ਜਿਸ ਰਸਤੇ ਤੇ ਮਨੁੱਖ ਚੱਲ ਚੁੱਕਿਆ ਹੁੰਦਾ ਹੈ, ਉਸ ਦੀ ਵਾਕਫੀਅਤ ਉਸ ਦੇ ਕੋਲ ਹੁੰਦੀ ਹੈ ਔਰ ਉਸੇ ਰਸਤੇ ਨਾਲ ਉਸ ਦਾ ਮੋਹ ਵੀ ਹੋ ਜਾਂਦਾ ਹੈ। ਮਜ਼ਹਬ ਸਾਰੇ ਇੱਕ ਰਸਤੇ ਨੇ, ਜਿਵੇਂ ਵੱਖ-ਵੱਖ ਰਸਤਿਆਂ ਤੋਂ ਨਦੀਆਂ ਚੱਲ ਕੇ ਸਾਗਰ ਤੱਕ ਪਹੁੰਚਦੀਆਂ ਨੇ, ਵੱਖ-ਵੱਖ ਤੌਰ ਤਰੀਕਿਆਂ ਨਾਲ ਮਨੁੱਖ ਪਰਮਾਤਮਾ ਤੱਕ ਪਹੁੰਚਿਆ। ਇਹਦੇ ਵਿੱਚ ਕੁਝ ਨਦੀਆਂ ਐਸੀਆਂ ਹੁੰਦੀਆਂ ਨੇ, ਬਹੁਤ ਲੰਬੀਆਂ ਵਗ ਕੇ ਸਾਗਰ ਤੱਕ ਪਹੁੰਚਦੀਆਂ ਨੇ, ਕੁਝ ਸ਼ਾਰਟ ਰਸਤਾ ਅਪਣਾਉਂਦੀਆਂ ਨੇ, ਪਹੁੰਚ ਜਾਂਦੀਆਂ ਨੇ।
ਸਹੀ ਗੱਲ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਸਿਧਾਂਤ ਸੀ, ਜੀਵਨ ਬਹੁਤ ਛੋਟਾ ਹੈ ਔਰ ਇਸੇ ਛੋਟੇ ਜੀਵਨ ਵਿੱਚ ਪਰਿਵਾਰ ਦੇ ਸੰਬੰਧ, ਕਾਰੋਬਾਰੀ ਰਿਸ਼ਤੇ, ਦੁਨਿਆਵੀ ਰਿਸ਼ਤੇ ਨਿਭਾਉਂਦੇ ਹੋਇਆਂ ਮਨੁੱਖ ਨੇ ਪਰਮਾਤਮਾ ਨਾਲ ਜੁੜਨਾ ਹੈ, ਤਾਂ ਐਸਾ ਲੰਬਾ ਰਸਤਾ ਨਾ ਹੋਵੇ ਕਿ ਜੀਵਨ ਮੁੱਕ ਜਾਏ ਤੇ ਜੀਵਨ ਪਰਮ ਜੀਵਨ ਤੱਕ ਨਾ ਪਹੁੰਚ ਸਕੇ। ਇਸ ਵਾਸਤੇ ਇਹ ਨਵੀਨ ਧਰਮ, ਮਹਾਨ ਧਰਮ ਇਸ ਵਾਸਤੇ ਮਹਾਨ ਹੈ, ਇਹ ਸਾਫ਼ ਕਹਿ ਰਿਹਾ ਹੈ, ਏਕ ਚਿਤ ਜੈ ਏਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ।
ਸਹੀ ਗੱਲ।
ਮਨ ਦੀ ਇਕਾਗਰਤਾ ਦੇ ਨਾਲ ਅਗਰ ਉਸ ਇੱਕ ਨਾਲ ਜੁੜ ਗਿਆ ਤਾਂ ਫਿਰ ਸਾਰਾ ਬ੍ਰਹਿਮੰਡ ਇੱਕ ਦਿਖਾਈ ਦੇਗਾ, ਤੇ ਜਦ ਸਭ ਇੱਕ ਦਿਖਾਈ ਦੇਗਾ ਤਾਂ ਫਿਰ ਵਿਤਕਰਾ ਕਿਸ ਨਾਲ, ਭੇਦਭਾਵ ਕਿਸ ਨਾਲ? ਸਾਰੇ ਰੋਗਾਂ ਦਾ, ਸਾਰੇ ਵਿਤਕਰਿਆਂ ਦਾ, ਸਾਰੇ ਖੂਨ ਖਰਾਬੇ ਦਾ ਇਲਾਜ ਗੁਰੂ ਨਾਨਕ ਨੇ ਇਹੀ ਦੱਸਿਆ, ਇੱਕ ਨਾਲ ਜੁੜਨਾ। ਔਰ ਇੱਕ ਨਾਲ ਜੁੜਨ ਵਾਸਤੇ ਰਸਤਾ ਲੰਬਾ ਨਹੀਂ ਕਰਨਾ, ਛੋਟਾ ਸੁਰਤ ਨੂੰ ਸ਼ਬਦ ਨਾਲ ਜੋੜ ਕੇ ਉਸ ਇੱਕ ਦੇ ਸਰੂਪ ਨੂੰ ਪ੍ਰਾਪਤ ਕਰਨਾ।
ਯਾਨੀ ਮਰਦ ਤੇ ਔਰਤ ਦਾ ਸੰਬੰਧ ਅਜ਼ਲਾਂ ਤੋਂ ਬਣਿਆ ਹੋਇਆ ਹੈ। ਔਰ ਜਦੋਂ ਵੀ ਬਾਕੀ ਦੇ ਧਰਮਾਂ ਦੇ ਵਿੱਚ ਈਸਾਈ ਧਰਮ ਦੇ ਜਿਹੜੇ ਕ੍ਰਿਸਚੀਅਨ ਨੇ ਸ਼ਾਦੀ ਕਰਦੇ ਨੇ ਤਾਂ ਔਰਤ ਦੀ I do ਰਜ਼ਾਮੰਦੀ ਲਈ ਜਾਂਦੀ ਹੈ। ਇਸਲਾਮ ਦੇ ਵਿੱਚ ਵੀ ਔਰਤ ਦੀ ਸਭ ਕਬੂਲ ਹੈ, ਰਜ਼ਾਮੰਦੀ ਲਈ ਜਾਂਦੀ ਹੈ। ਸਾਡੇ ਧਰਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਔਰਤ ਦੀ ਰਜ਼ਾਮੰਦੀ ਨਹੀਂ ਲਈ ਜਾਂਦੀ, ਬੇਸ਼ੱਕ ਉਹਦੀ ਇੰਪਲਾਈਡ ਕੰਸੈਂਟ ਹੋਵੇ, ਪਰ ਉੱਥੇ ਪੁੱਛਿਆ ਨਹੀਂ ਜਾਂਦਾ।
ਨਹੀਂ, ਇਹ ਵੀ ਅਸੀਂ ਇੱਕ ਪਹਿਲੂ ਦੇਖਿਆ ਹੈ, ਇਸਲਾਮ ਦੇ ਵਿੱਚ ਤਿੰਨ ਦਫਾ ਪੁਰਸ਼ ਤਲਾਕ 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 ਕਹਿ ਦੇ, ਔਰਤ ਦਾ ਤਲਾਕ ਹੋ ਗਿਆ। ਇਹ ਔਰਤ ਕੋਲ ਨਹੀਂ ਪੁੱਛਿਆ ਜਾਂਦਾ ਕਿ ਮੈਂ ਤੈਨੂੰ ਤਲਾਕ ਦੇਵਾਂ ਕਿ ਨਾ ਦੇਵਾਂ। ਸਿਰਫ ਤਿੰਨ ਦਫਾ ਆਖਿਆ, ਤਲਾਕ ਹੋ ਗਿਆ ਔਰ ਉਹਦੀ ਦਰ ਦਰ ਦੀਆਂ ਠੋਕਰਾਂ ਆਉਂਦੀਆਂ ਨੇ। ਤੋ ਜਿਤਨੀ ਸੁਤੰਤਰਤਾ ਮੈਂ ਸਮਝਦਾ Sikh ਧਰਮ ਦੇ ਚ ਹੈ, ਇਤਨੀ ਨਹੀਂ ਹੈ ਹੋਰ ਕਿਧਰੇ। ਯੱਗੋਪਵੀਤ ਹਿੰਦੂ ਔਰਤ ਨਹੀਂ ਕਰ ਸਕਦੀ, ਵੇਦ ਪਾਠ ਹਿੰਦੂ ਔਰਤ ਲਈ ਮਨਾਹੀ ਹੈ, ਲੇਕਿਨ Sikh ਬੀਬੀ ਲਈ ਤਾਂ ਕੋਈ ਮਨਾਹੀ ਨਹੀਂ। ਉਹ ਕੁਛ ਵੀ ਪਾਠ ਕਰ ਸਕਦੀ ਹੈ, ਪੂਜਾ ਕਰ ਸਕਦੀ ਹੈ। ਹੁਣ ਦਰਬਾਰ ਸਾਹਿਬ ਦੇ ਚੋਂ ਕੀਰਤਨ ਵੀ ਕਰ ਸਕਦੀ ਹੈ, ਇਹਦੀ ਵੀ ਆਗਿਆ ਹੋ ਗਈ। ਮੰਜੀ ਸਾਹਿਬ ਤੇ ਪਹਿਲੇ ਹੀ ਕਰਦੀਆਂ ਸਨ। ਔਰ ਰਾਜਨੀਤਿਕ ਤੌਰ ਤੇ ਮੁਖੀ ਹੋ ਸਕਦੀ ਹੈ, ਧਾਰਮਿਕ ਤੌਰ ਤੇ ਮੁਖੀ ਹੋ ਸਕਦੀ ਹੈ। ਜਿਹੜੇ ਬਾਈ ਮਸੰਦ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਥਾਪਨ ਕੀਤੇ ਸਨ, ਉਹਦੇ ਵਿੱਚ ਤਿੰਨ ਬੀਬੀਆਂ ਨੇ, ਉਹ ਪ੍ਰਚਾਰਕ ਸਨ। ਇਸ ਵਾਸਤੇ ਤੇ ਬਰਾਬਰੀ ਦਾ ਦਰਜਾ ਜੋ ਹੈ ਚੱਲ ਰਿਹਾ ਹੈ। ਐਸਾ ਕੋਈ ਨਹੀਂ ਹੈ ਕਿ ਬਾਕੀ ਧਰਮਾਂ 'ਚ ਕੋਈ ਸੁਤੰਤਰਤਾ ਜ਼ਿਆਦਾ ਹੈ, ਬਲਕਿ ਇਹ ਨਿਊਜ਼ੀਲੈਂਡ ਵਿੱਚ ਮੈਂ ਸਮਝਦਾ ਪੰਜਾਹ ਸਾਲ ਪਹਿਲੇ ਕਿਧਰੇ ਇਸਤਰੀ ਨੂੰ ਵੋਟ ਪਾਉਣ ਦਾ ਹੱਕ ਦਿੱਤਾ ਗਿਆ ਤੇ ਇਸ ਤਰੀਕੇ ਨਾਲ ਸਾਰੀ ਜਗਤ ਦੁਨੀਆ ਵਿੱਚ ਗੱਲ ਫੈਲੀ ਹੈ। ਵਰਨਾ ਇਸਤਰੀ ਨੂੰ ਬਰਾਬਰੀ ਦਾ ਹੱਕ ਤੇ ਗੁਰੂ ਨਾਨਕ ਨੇ ਜਨਮ ਤੋਂ ਹੀ ਦਿੱਤਾ ਹੈ, ਆਦਿ ਕਾਲ ਤੋਂ ਹੀ ਜੋ ਹੈ ਦਿੱਤਾ ਹੈ ਔਰ ਸਾਫ਼ ਕਹਿ ਦਿੱਤਾ ਹੈ, ਰਾਜੇ ਅਵਤਾਰ ਮਹਾਨ ਨੇ, ਪਰ ਰਾਜੇ ਅਵਤਾਰਾਂ ਨੂੰ ਜਨਮ ਦੇਣ ਵਾਲੀ ਵੀ ਮਹਾਨ ਹੈ। ਉਹਦੀ ਕੁੱਖ ਕਿਤਨੀ ਪਵਿੱਤਰ ਹੋਵੇਗੀ ਕਿ ਇੱਕ ਅਵਤਾਰ ਨੇ ਉਸ ਦੀ ਕੁੱਖ ਨੂੰ ਚੁਣਿਆ ਹੈ, ਇੱਕ ਮਹਾਨ ਵਿਦਵਾਨ ਨੇ ਉਸ ਦੀ ਕੁੱਖ ਨੂੰ ਚੁਣਿਆ ਹੈ, ਤੇ ਉਹ ਖਾਨ ਵੀ ਮਹਾਨ ਹੈ ਜਿਹਦੇ ਚੋਂ ਹੀਰੇ ਨਿਕਲਦੇ ਨੇ, ਮੋਤੀ ਨਿਕਲਦੇ ਨੇ। ਇਸਤਰੀ ਦੀ ਆਪਣੇ ਥਲ ਤੇ ਮਹਾਨਤਾ ਹੈ, ਪੁਰਸ਼ ਦੀ ਆਪਣੇ ਥਲ ਤੇ ਮਹਾਨਤਾ ਹੈ।
ਔਰਤ ਦੀ ਬਰਾਬਰੀ ਦੀ ਜਦ ਗੱਲ ਤੱਕ ਚੱਲਦੀ ਹੈ ਜੀ, ਤਾਂ ਅੱਜ ਕੱਲ੍ਹ ਜਿਹੜੀਆਂ ਪੜ੍ਹੀਆਂ ਲਿਖੀਆਂ ਉੱਤਰੀ ਅਮਰੀਕਾ, ਯੂਰਪ ਦੀਆਂ Sikh ਬੀਬੀਆਂ ਨੇ, ਉਹ ਸਵਾਲ ਪੁੱਛਦੀਆਂ ਨੇ ਕਿ ਆਨੰਦ ਕਾਰਜ ਦੀ ਰਸਮ ਦੇ ਦੌਰਾਨ ਸਾਨੂੰ ਪਿੱਛੇ ਹੀ ਕਿਉਂ ਚੱਲਣਾ ਪੈਂਦਾ ਹੈ ਚਾਰੇ ਲਾਵਾਂ 'ਚ, ਬਰਾਬਰ ਕਿਉਂ ਨਹੀਂ ਚੱਲ ਸਕਦੀਆਂ ਜਾਂ ਦੋ ਲਾਵਾਂ 'ਚ ਅਸੀਂ ਅੱਗੇ ਕਿਉਂ ਨਹੀਂ ਹੋ ਸਕਦੀਆਂ?
ਇਸ ਨੂੰ ਅੱਗੇ ਪਿੱਛੇ ਨਹੀਂ ਮੰਨਣਾ ਚਾਹੀਦਾ। ਕਾਰਨ ਹੈ, ਆਖਿਰ ਸਰੀਰ ਦੇ ਵਿੱਚ ਕੁਝ ਭੇਦ ਪਰਿਪੂਰਨ ਪਰਮਾਤਮਾ ਨੇ ਪਾਇਆ ਹੈ।
ਮਨ ਦੇ ਵਿੱਚ ਵੀ ਭੇਦ ਪਾਇਆ। ਤਰਕ ਪੁਰਸ਼ ਦੇ ਵਿੱਚ ਪ੍ਰਧਾਨ ਹੁੰਦੀ ਹੈ ਤੇ ਭਾਵਨਾ ਜਿਹੜੀ ਹੈ ਉਹ ਇਸਤਰੀ 'ਚ ਪ੍ਰਧਾਨ ਹੁੰਦੀ ਹੈ। ਗਿਆਨ ਪ੍ਰਧਾਨ ਪੁਰਸ਼ ਹੁੰਦਾ ਹੈ। ਇਹੀ ਕਾਰਨ ਹੈ ਕਿ ਦੁਨੀਆ 'ਚ ਵੱਡੇ ਵੱਡੇ ਅਜੂਬੇ, ਧਰਮ ਗ੍ਰੰਥ ਜਾਂ ਵਿਚਾਰ ਦੇ ਗ੍ਰੰਥ ਪੁਰਸ਼ਾਂ ਦੇ ਰਚੇ ਹੋਏ ਨੇ, ਇਸਤਰੀਆਂ ਦੇ ਬਹੁਤ ਥੋੜੇ। ਲੇਕਿਨ ਉਸ ਦੀ ਸੰਭਾਲ ਇਸਤਰੀਆਂ ਦੁਆਰਾ ਹੋਈ ਹੈ, ਕਿਉਂਕਿ ਉਹਦੇ ਅੰਦਰ ਭਾਵਨਾ ਹੁੰਦੀ ਹੈ। ਭਾਵਨਾ, ਸ਼ਰਧਾ, ਭਰੋਸਾ ਇਹ ਗਿਆਨ ਦੇ ਪਿੱਛੇ ਚੱਲੇ, ਨਾ ਕਿ ਗਿਆਨ ਭਰੋਸੇ ਦੇ ਪਿੱਛੇ ਚੱਲੇ। ਫਿਰ ਭਰੋਸਾ ਤੇ ਭਟਕਾ ਦੇਗਾ। ਭਰੋਸਾ ਗਿਆਨ ਤੋਂ ਬਿਨਾ ਅੰਧਾ ਹੋਵੇਗਾ। ਗਿਆਨ ਅੱਖਾਂ ਹੈ ਤੇ ਭਰੋਸਾ ਪੈਰ ਹੁੰਦੇ ਨੇ। ਪੈਰਾਂ ਨੂੰ ਅੱਖ ਚਾਹੀਦੀ ਹੈ ਪਰ ਅੱਖਾਂ ਨੂੰ ਪੈਰ ਪੈਰ ਚਾਹੀਦੇ ਨੇ।
ਸਹੀ ਗੱਲ।
ਪੈਰ ਬਾਅਦ ਵਿੱਚ ਕਦਮ ਪੁੱਟਣ, ਪਹਿਲੇ ਅੱਖਾਂ ਵੇਖਣ। ਤੇ ਇੱਥੋਂ ਇਹ ਅਧਿਆਤਮ ਰੂਪ ਸੀ ਕਿ ਅੱਖ ਪਹਿਲੇ ਅੱਗੇ, ਪੈਰ ਪਿੱਛੇ। ਇੰਜ ਨਹੀਂ ਪੈਰ ਤੇ ਅੱਗੇ ਹੋ ਜਾਣ, ਅੱਖਾਂ ਪਿੱਛੇ ਹੋਣ, ਕੋਈ ਦੇਖੀਏ ਨਹੀਂ ਤੇ ਕਦਮ ਚੱਲ, ਉਹ ਭਟਕ ਜਾਏਗਾ। ਅੰਧੀ ਸ਼ਰਧਾ ਜੋ ਹੈ ਭਟਕਦੀ। ਇਸ ਰੂਪ ਰੇਖਾ ਨਾਲ ਐਸਾ ਬਣਾਇਆ ਗਿਆ, ਨਾ ਕਿ ਇਸਤਰੀ ਪਛੜੀ ਹੋਈ ਹੈ ਜਾਂ ਪੁਰਸ਼ ਬਹੁਤ ਅੱਗੇ ਹੈ, ਨਹੀਂ, ਇਹ ਗੱਲ ਨਹੀਂ।
ਅਸੀਂ ਬਚਪਨ ਤੋਂ ਪ੍ਰਣ ਕਰਦੇ ਆਏ ਹਾਂ ਜੀ ਕਿ ਜਦੋਂ ਸਾਡੇ ਹੱਕ ਨਹੀਂ ਮਿਲਦੇ ਤਾਂ ਸ੍ਰੀ ਸਾਹਿਬ ਤਲਵਾਰ ਧੂ ਲੈਣੀ ਚਾਹੀਦੀ ਹੈ ਸਾਡੇ ਧਰਮ ਦੇ ਮੁਤਾਬਕ। ਪਰ ਅੱਜ ਦੇ ਆਧੁਨਿਕ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਰਨਾ ਹਿੰਸਾ ਮੰਨੀ ਜਾ ਰਹੀ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਹਿੰਸਾ ਦੇ ਨਾਂ ਤੇ ਦਹਿਸ਼ਤਗਰਦ ਕਿਹਾ ਜਾ ਰਿਹਾ ਹੈ। ਇੱਕ ਮੁਲਕ ਦਾ ਦਹਿਸ਼ਤਗਰਦ ਦੂਸਰੇ ਮੁਲਕ ਦਾ ਹੱਕ ਲੈਣ ਵਾਲਾ ਬਣ ਸਕਦਾ ਹੈ। ਅਸੀਂ ਹੁਣ ਕੀ ਅਕਸ ਅਪਣਾਵਾਂਗੇ?
ਦੇਖੋ ਨਾ, ਹਥਿਆਰ ਬਦਲਦੇ ਹੁੰਦੇ ਨੇ। ਕਿਸੇ ਵਕਤ ਮਨੁੱਖ ਨੇ ਨਾਖੂਨਾਂ ਨੂੰ ਹਥਿਆਰ ਦੀ ਤਰ੍ਹਾਂ ਵਰਤਿਆ, ਦੰਦਾਂ ਨੂੰ, ਫਿਰ ਉਹਦੇ ਹੱਥ 'ਚ ਲਾਠੀ ਆਈ, ਫਿਰ ਬਰਛਾ ਆਇਆ, ਤਲਵਾਰ ਆਈ, ਤੋਪ ਆਈ, ਬੰਦੂਕ ਆਈ। ਅੱਜ ਤਰਕ ਦਾ ਜ਼ਮਾਨਾ ਹੈ, ਵਿਚਾਰ ਦਾ ਜ਼ਮਾਨਾ ਹੈ। ਵਿਚਾਰ ਵੀ ਹਥਿਆਰ ਹੈ। ਵਿਚਾਰ ਦੇ ਰਾਹੀਂ, ਦਲੀਲ ਦੇ ਰਾਹੀਂ ਆਪਣੇ ਪੱਖ ਨੂੰ ਜਗਤ ਦੇ ਸਾਹਮਣੇ ਰੱਖਣਾ, ਸੰਸਾਰ ਦੇ ਸਾਹਮਣੇ ਰੱਖਣਾ, ਇਹ ਹਿੰਸਾ ਨਹੀਂ। ਭਾਵੇਂ ਵਿਚਾਰ ਨਾਲ ਕਿਸੇ ਦੇ ਵਿਚਾਰ ਨੂੰ ਪਛਾੜ ਦੇਣਾ, ਇੱਕ ਸਿਆਣਾ ਮਨੁੱਖ ਕਹੇਗਾ ਇਹ ਵੀ ਹਿੰਸਾ ਹੈ, ਕਿਸੇ ਦੇ ਵਿਚਾਰਾਂ ਦੀ ਹੱਤਿਆ ਹੈ। ਪਰ ਤਲਵਾਰ ਨਾਲ, ਹਥਿਆਰ ਨਾਲ ਅਗਰ ਜ਼ਮਾਨਾ ਬਦਲਿਆ ਤਾਂ ਅੱਜ ਵਿਚਾਰ ਦੀ ਬੜੀ ਪ੍ਰਧਾਨਤਾ ਹੈ। ਆਪਣੇ ਹੱਕ ਨੂੰ ਵਿਚਾਰਾਂ ਦੇ ਰਾਹੀਂ ਪ੍ਰਚਾਰ ਕਰਕੇ, ਵਿਚਾਰਾਂ ਦੇ ਰਾਹੀਂ ਰੱਖ ਕੇ ਪ੍ਰਾਪਤ ਕਰਨ ਦਾ ਹੱਕ ਤੇ ਹਰ ਇੱਕ ਨੂੰ ਹੈ। ਵਿਚਾਰ ਵੀ ਹਥਿਆਰ ਹੈ ਔਰ ਜਿਤਨਾ ਵੱਡਾ ਵਿਚਾਰ ਹਥਿਆਰ ਹੁੰਦਾ ਹੈ, ਸ਼ਾਇਦ ਹਥਿਆਰ ਵੀ ਇਤਨਾ ਵੱਡਾ ਹਥਿਆਰ ਨਹੀਂ।
ਸ਼ਸਤਰਨ ਕੇ ਅਧੀਨ ਹੈ ਰਾਜ।
ਸਹੀ ਬਾਤ।
ਉਹ ਇਸ ਤਰ੍ਹਾਂ ਜਦ ਕੋਈ ਸਤਾ ਪ੍ਰਾਪਤ ਹੋ ਜਾਏ, ਕੋਈ ਰਾਜ ਪਾਟ ਪ੍ਰਾਪਤ ਹੋ ਜਾਏ, ਉਹਦੀ ਹਿਫਾਜ਼ਤ ਵਾਸਤੇ ਤੇ ਫਿਰ ਹਥਿਆਰ ਚਾਹੀਦੇ ਹੁੰਦੇ ਨੇ, ਸ਼ਸਤਰ ਚਾਹੀਦੇ ਹੁੰਦੇ ਨੇ। ਨਹੀਂ ਤਾਂ ਕੋਈ ਵੀ ਜ਼ਮੀਨ ਹਥਿਆ ਲਏਗਾ, ਕੋਈ ਵੀ ਪਾਣੀ ਹਥਿਆ ਲਏਗਾ, ਕੋਈ ਵੀ ਜਾਇਦਾਦ ਹਥਿਆ ਲਏਗਾ, ਧਨ ਸੰਪਦਾ ਲੁੱਟ ਲਏਗਾ, ਜ਼ਮੀਨ ਤੇ ਕਬਜ਼ਾ ਕਰ ਲਏਗਾ। ਉਹ ਤੇ ਇੱਕ ਵੱਡੇ ਪੱਧਰ ਤੇ ਉਸ ਹਕੂਮਤ ਦਾ ਫਰਜ਼ ਬਣ ਜਾਂਦਾ ਹਥਿਆਰਾਂ ਦੇ ਰਾਹੀਂ ਆਪਣੇ ਮੁਲਕ ਦੀ ਹਿਫਾਜ਼ਤ ਕਰਨਾ।
ਰਾਜ ਬਿਨਾਂ ਨਾ ਧਰਮ ਚਲੇ ਹੈ ਔਰ ਧਰਮ ਬਿਨਾਂ ਸਭ ਦਲੇ ਮਲੇ।
ਇਹਨਾਂ ਦੇ ਅਰਥ ਜਿਹੜੇ ਕੀਤੇ ਜਾਂਦੇ ਨੇ, ਸਮਝੇ ਜਾਂਦੇ ਨੇ, ਉਹ ਇਹ ਨਹੀਂ ਹੈ। ਇਹਨੂੰ ਵਿਸ਼ਰਾਮ ਨਾਲ ਪੜ੍ਹਨਾ ਹੈ। ਰਾਜ ਬਿਨਾ ਨਾ ਧਰਮ ਚਲੇ ਹੈ, ਬਿਨਾ ਧਰਮ ਤੋਂ ਰਾਜ ਨਹੀਂ ਚੱਲਦਾ। ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਦੂਜੀ ਪੰਕਤੀ ਦੀ ਗੱਲ ਖੋਲ, ਧਰਮ ਤੋਂ ਬਿਨਾ ਰਾਜਨੀਤੀ ਲੋਕਾਂ ਨੂੰ ਪੈਰਾਂ ਦੇ ਥੱਲੇ ਲਿਤਾੜੇਗੀ, ਬੇਇਨਸਾਫੀ ਕਰੇਗੀ, ਜ਼ੁਲਮ ਕਰੇਗੀ। ਰਾਜਨੀਤੀ ਵਿੱਚ ਉਦੋਂ ਇਨਸਾਫ ਆਏਗਾ ਜਦੋਂ ਧਰਮ ਦੇ ਨਾਲ ਚੱਲੇਗੀ। ਤੋ ਧਰਮ ਰਾਜਨੀਤੀ ਨਾਲ ਜੋੜਨਾ ਹੈ ਤਾਂ ਕਿ ਹਰ ਇੱਕ ਨੂੰ ਇਨਸਾਫ ਮਿਲੇ। ਧਰਮ ਸਮਾਜ ਪਰਿਵਾਰ ਨਾਲ ਜੋੜਨਾ ਹੈ ਤਾਂ ਕਿ ਕਲਕਲੇਸ਼ ਨਾ ਹੋਵੇ, ਔਰ ਧਰਮ ਨੂੰ ਵਪਾਰ ਨਾਲ ਜੋੜਨਾ ਹੈ ਤਾਂ ਕਿ ਬੇਈਮਾਨੀ ਤੇ ਠੱਗੀ ਨਾ ਹੋਵੇ।
ਯਾਨੀ ਸਵਰਗ ਨਰਕ ਹੈਗੇ ਨੇ? ਕੋਈ ਇਹੋ ਜਿਹਾ ਸਵਰਗ ਹੈ ਜਿਹੜਾ ਨੀਲੇ ਅਸਮਾਨ ਦੇ ਉੱਪਰ ਹੈ?
ਸਵਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹਿਓ ਅੰਤ ਅਰ ਆਦ। ਜ਼ਿੰਦਗੀ ਦੁੱਖਾਂ ਵਿੱਚ ਬਤੀਤ ਹੋ ਰਹੀ ਹੈ, ਖਾਣ ਨੂੰ ਭੋਜਨ ਨਹੀਂ, ਪਹਿਨਣ ਨੂੰ ਕਪੜਾ ਨਹੀਂ, ਸਰਦੀ 'ਚ ਤੜਪ ਰਿਹਾ ਹੈ, ਗਰਮੀ 'ਚ ਤੜਪ ਰਿਹਾ ਹੈ, ਹੋਰ ਹਜ਼ਾਰਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ। ਹੋਰ ਕਿਸ ਨੂੰ ਨਰਕ ਕਹਿੰਦੇ ਨੇ? ਉਹ ਨਰਕ ਭੋਗ ਰਿਹਾ, ਉਹ ਨਰਕ ਦੇ ਜੀ ਰਿਹਾ। ਲੇਕਿਨ ਇਹ ਸਾਰੀਆਂ ਸਹੂਲਤਾਂ ਮੌਜੂਦ ਨੇ, ਉਹ ਸਵਰਗ ਦੇ 'ਚ ਹੈ। ਲੇਕਿਨ ਨਾਮ ਜਪ ਕੇ ਮਨੁੱਖ ਨਰਕ ਸਵਰਗ ਦੁੱਖ ਸੁੱਖ ਦੋਹਾਂ ਤੋਂ ਉੱਚਾ ਉੱਠ ਜਾਂਦਾ ਹੈ। ਉਹ ਇੱਕ ਤੀਜੀ ਅਵਸਥਾ ਹੈ ਆਨੰਦ, ਔਰ ਉਹਨੂੰ ਅਕਥ ਕਿਹਾ ਜਿਹਨੂੰ ਜ਼ਬਾਨ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ।
ਲੋਕ ਵੀ ਬੈਠੇ ਨੇ।
ਅਖੀਰ 'ਚ ਮੈਂ ਪੁੱਛਣਾ ਚਾਹੁੰਦਾ ਜੀ ਕਿ ਜਦੋਂ ਵੀ ਅਸੀਂ ਕਥਾ ਸੁਣਨ ਜਾਂਦੇ ਹਾਂ, ਚਾਹੇ ਤੁਹਾਡੀ ਹੈ ਜਾਂ ਕੋਈ ਹੋਰ ਪ੍ਰਚਾਰਕ ਨੇ, ਉੱਥੇ ਚਾਲੀ ਸਾਲ ਤੋਂ ਉੱਪਰ ਦੇ ਲੋਕ ਹੀ ਜ਼ਿਆਦਾਤਰ ਹੁੰਦੇ ਨੇ। ਨੌਜਵਾਨਾਂ ਨੂੰ ਸਿੱਖ ਧਰਮ ਦਾ ਪ੍ਰਚਾਰ ਸੁਣਨ ਲਈ ਕਿਵੇਂ ਪ੍ਰੇਰਿਆ ਜਾ ਸਕਦਾ ਹੈ?
ਇਸ ਤਰ੍ਹਾਂ ਜਿਵੇਂ ਬੱਚੇ ਨੂੰ ਭੋਜਨ ਪਾਣੀ ਚਾਹੀਦਾ ਹੈ, ਬੱਚੇ ਨੂੰ ਭਜਨ ਵੀ ਚਾਹੀਦਾ ਹੈ। ਜਵਾਨ ਦੀ ਖੁਰਾਕ ਕੁਝ ਹੋਰ ਹੋ ਜਾਂਦੀ ਹੈ, ਠੀਕ ਹੈ, ਭਜਨ ਵਿੱਚ ਵੀ ਵਾਧਾ ਚਾਹੀਦਾ ਹੈ, ਭਜਨ ਤੇ ਜਨਮ ਤੋਂ ਚਾਹੀਦਾ, ਪਰ ਜਨਮ ਤੋਂ ਬੱਚਾ ਜੈਸੇ ਆਪ ਖੁਦ ਦੁੱਧ ਦੀ ਤਲਾਸ਼ ਨਹੀਂ ਕਰ ਸਕਦਾ, ਮਾਂ ਪਿਲਾਉਂਦੀ ਉਸ ਨੂੰ। ਇਸ ਤਰ੍ਹਾਂ ਗੋਦ ਵਿੱਚ ਉਸ ਬੱਚੇ ਨੂੰ ਵਾਹਿਗੁਰੂ ਨਾਮ ਦੀ ਲੋਰੀ ਮਾਂ ਦੇਵੇ ਤਾਂ ਕਿ ਵਾਹਿਗੁਰੂ ਧੁਨ ਦੇ ਵਿੱਚ ਉਹਦੀ ਪਰਵਰਿਸ਼ ਹੋਵੇ, ਔਰ ਜੈਸੇ ਜੈਸੇ ਵੱਡਾ ਹੋਵੇ, ਜਿਵੇਂ ਉਹਦੀ ਖੁਰਾਕ ਬਦਲਦੀ ਹੈ, ਭਜਨ ਆਪ ਕਰੇ। ਇਹ ਬਚਪਨ ਤੋਂ ਲੈ ਕੇ ਬੁਢੇਪੇ ਅੰਤ ਤੱਕ ਭਜਨ ਦੀ ਲੋੜ ਹੈ। ਪਰ ਅਗਰ ਭਜਨ ਦੀ ਭੁੱਖ ਨਾ ਪੈਦਾ ਹੋਵੇ ਤੇ ਭੋਜਨ ਦੀ ਭੁੱਖ ਪੈਦਾ ਹੋਵੇ, ਇਹ ਬੰਦਾ ਸਰੀਰ ਦੇ ਤਲ ਤੇ ਤੇ ਤੰਦਰੁਸਤ ਹੈ, ਮਨ ਦੇ ਤਲ ਤੇ ਰੋਗੀ ਹੈ, ਬਿਮਾਰ ਹੈ, ਇਸ ਵਾਸਤੇ ਭੁੱਖ ਨਹੀਂ ਹੈ। ਇਹ ਸਤਸੰਗ ਇਸ ਵਾਸਤੇ ਹੈ ਕਿ ਭੁੱਖ ਪੈਦਾ ਹੋ ਜਾਏ ਔਰ ਮਨੁੱਖ ਨਾਮ ਜਪਣ ਲੱਗ ਪਏ।
ਨੌਜਵਾਨਾਂ ਨੂੰ ਕਿਵੇਂ ਧਰਮ ਦੇ ਰਾਹ ਲਾਇਆ ਜਾ ਸਕਦਾ ਜੀ?
ਸਤਸੰਗ ਹੀ ਹੈ। ਬਿਨ ਭਾਗਾਂ ਸਤਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀਉ। ਸੰਗਤ ਤੋਂ ਬਿਨਾ ਐਸਾ ਹੋ ਨਹੀਂ ਸਕਦਾ, ਮੁਸ਼ਕਿਲ ਹੈ। ਔਰ ਕਰੀਬਨ ਕਰੀਬਨ ਜਵਾਨ ਐਸਾ ਨਹੀਂ ਕਿ ਸਿੱਖ ਧਰਮ ਦੇ, ਹਿੰਦੂ, ਮੁਸਲਿਮ ਸਾਰਿਆਂ ਦੇ ਜਵਾਨ ਪੋਸਤ ਉਹੀ ਥੋੜੇ ਨੇ ਆਂਕੜੇ। ਥੋੜਾ ਜਿਹਾ ਠੋਕਰਾਂ ਖਾ ਕੇ, ਜਵਾਨੀ ਦੇ ਦੁੱਖ ਸੁੱਖ ਭੋਗ ਕੇ, ਫਿਰ ਥੋੜੀ ਜਿਹੀ ਸਮਝ ਆਂਦੀ ਹੈ, ਫਿਰ ਮਨੁੱਖ ਧਰਮ ਵਾਲੇ ਪਾਸੇ ਮੁੜਦਾ। ਜਿਹੜਾ ਪਹਿਲੇ ਤੋਂ ਮੁੜ ਜਾਏ, ਬਚਪਨ ਤੋਂ ਮੁੜ ਜਾਏ, ਉਹਦੇ ਪੂਰਬਲੇ ਸੰਸਕਾਰ ਨੇ ਜਾਂ ਮਾਂ-ਬਾਪ ਉਸਦੇ ਬਹੁਤ ਚੰਗੇ ਹੋਣਗੇ, ਸੁਸਾਇਟੀ ਉਸ ਨੂੰ ਚੰਗੀ ਮਿਲ ਗਈ ਹੋਵੇਗੀ। ਐਸਾ।
ਮਸਕੀਨ ਸਾਹਿਬ, ਪੰਜਾਬ ਦੇ ਵਿੱਚ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਤੇ ਭੋਰਿਆਂ 'ਚ ਬਹੁਤ ਸਾਰੀਆਂ ਬੀਬੀਆਂ ਰਹਿ ਰਹੀਆਂ ਨੇ ਔਰ ਇਹ ਗੱਲ ਦਿਨ ਬ ਦਿਨ ਵੱਧ ਰਹੀ ਹੈ ਔਰ ਰੋਜ਼ ਸਾਡੇ ਸਾਹਮਣੇ ਆ ਰਹੀ ਹੈ। ਤੁਸੀਂ ਇਸ ਬਾਰੇ ਕੀ ਕਮੈਂਟ ਕਰਨਾ ਚਾਹੁੰਦੇ ਹੋ?
ਇਸ ਤਰ੍ਹਾਂ ਆਮ ਸਿੰਘ ਸਭਾਵਾਂ ਤੇ ਗੁਰਦੁਆਰੇ ਚੂੰਕਿ ਬਹੁਤਾਤ ਵਿੱਚ ਪੋਲੀਟੀਸ਼ਨ ਦੇ ਅਖਾੜੇ ਬਣ ਗਏ ਤੇ ਡੇਰੇਦਾਰ ਨਾਰਾ ਲਾਉਣ ਲੱਗ ਪਏ, ਅਸੀਂ ਨਿਰੋਲ ਨਾਮ ਦੀ ਗੱਲ ਕਰਦੇ ਹਾਂ, ਪਰਮਾਤਮਾ ਦੀ ਗੱਲ ਕਰਦੇ ਹਾਂ, ਤੇ ਭੋਲੇ ਭਾਲੇ ਲੋਕ ਉਸ ਪਾਸੇ ਪ੍ਰੇਰਿਤ ਹੋ ਗਏ, ਜਦ ਕਿ ਨਾਮ ਤੇ ਗਿਆਨ ਦੀ ਗੱਲ ਉਹ ਵੀ ਨਹੀਂ ਕਰਦੇ, ਉਹਨਾਂ ਦੇ ਵੀ ਆਪਣੇ ਸਵਾਰਥ ਜੋ ਹੈ ਜੁੜੇ ਹੋਏ ਨੇ। ਆਮ ਸਾਧਾਰਨ ਲੋਕ ਇਸ ਤਰ੍ਹਾਂ ਭਟਕ ਰਹੇ ਨੇ, ਕਿਉਂਕਿ ਇੱਕ ਘਰ ਤੋਂ ਅਸਲੀਅਤ ਨਾ ਮਿਲਣ ਕਰਕੇ ਉਹ ਦੂਜੇ ਪਾਸੇ ਲੋਕੀ ਭਟਕ ਰਹੇ।
ਅਖੀਰ 'ਚ ਸਾਡੇ ਸੁਣਨ ਵਾਲਿਆਂ ਦੇ ਨਾਂ, ਵੇਖਣ ਵਾਲਿਆਂ ਦੇ ਨਾਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਸੁਣਨ ਵਾਲਿਆਂ ਦੇ ਨਾਲ ਸਿਰਫ ਪ੍ਰਚਾਰਕ ਹੋਣ ਦੇ ਨਾਤੇ ਇੱਕੋ ਹੀ ਸੰਦੇਸ਼ਾ ਮੇਰਾ, ਉਸ ਇੱਕ ਨਾਲ ਜਿਹੜਾ ਜੁੜ ਜਾਂਦਾ ਹੈ, ਖੁਦ ਵੀ ਸੁਖੀ ਹੁੰਦਾ ਹੈ ਤੇ ਸੰਸਾਰ ਵਿੱਚ ਸੁੱਖ ਵੰਡਦਾ ਹੈ। ਇੱਕ ਨਾਲ ਜਿਹੜਾ ਟੁੱਟਿਆ ਹੁੰਦਾ ਹੈ, ਖੁਦ ਵੀ ਦੁਖੀ ਹੁੰਦਾ ਹੈ ਔਰ ਕਦਮ ਕਦਮ ਤੇ ਜਗਤ ਨੂੰ ਦੁਖੀ ਕਰਦਾ ਹੈ, ਘਰ ਨੂੰ ਵੀ ਦੁਖੀ ਕਰਦਾ ਹੈ, ਬਾਹਰ ਵਾਲਿਆਂ ਨੂੰ ਵੀ ਦੁਖੀ ਕਰਦਾ ਹੈ। ਉਹਦੇ ਕੋਲ ਹੁੰਦਾ ਹੀ ਦੁੱਖ ਹੈ ਪਰ ਉਹ ਵੰਡਦਾ ਹੀ ਦੁੱਖ ਹੈ। ਇਸ ਵਾਸਤੇ ਹਰ ਸਿੱਖ ਨੂੰ ਪਹਿਲੇ ਉਸ ਇੱਕ ਨਾਲ ਜੁੜਨਾ ਚਾਹੀਦਾ ਹੈ ਤਾਂ ਕਿ ਸਵੈਮ ਸੁਖੀ ਹੋਵੇ ਤੇ ਜਗਤ ਦੇ ਵਿੱਚ ਸੁੱਖ ਦੇ ਸਕੇ।
ਗਿਆਨੀ, ਸਮਾਂ ਦੇਣ ਲਈ ਬੜੀ ਮਿਹਰਬਾਨੀ ਜੀ, ਸ਼ੁਕਰੀਆ।
ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਮਨੁੱਖੀ ਜੀਵਨ ਦਾ ਲਕਸ਼ ਇਹ ਦੱਸਦੀ ਹੈ, ਪਰਮਾਤਮਾ ਨਾਲ ਜੁੜਨਾ, ਤੇ ਪਰਮਾਤਮਾ ਨਾਲ ਜੁੜਨ ਦਾ ਵਸੀਲਾ ਹੈ ਪਰਮਾਤਮਾ ਨੂੰ ਯਾਦ ਕਰਨਾ। ਜਿਹਨੂੰ ਯਾਦ ਕਰੀਏ ਰਿਸ਼ਤਾ ਜੁੜਦਾ ਹੈ, ਜਿਹਨੂੰ ਭੁੱਲ ਜਾਈਏ ਰਿਸ਼ਤਾ ਟੁੱਟਦਾ ਹੈ। ਦੁਨੀਆ ਭਰ ਦੇ ਤਮਾਮ ਪੈਗੰਬਰੀ ਪੁਰਸ਼ਾਂ ਨੇ ਪਰਮਾਤਮਾ ਦੀ ਪ੍ਰਾਪਤੀ ਨੂੰ ਸਿਮਰਨ ਆਖਿਆ, ਸਿਮਰਨ ਕਰਕੇ ਪ੍ਰਾਪਤ ਹੋਵੇਗਾ। ਸਿਮਰਨ ਸੰਸਕ੍ਰਿਤ ਦਾ ਸ਼ਬਦ ਹੈ, ਇਹਨੂੰ ਪੰਜਾਬੀ ਰੂਪ ਦਈਏ ਤੇ ਯਾਦ ਕਰਨਾ, ਚੇਤੇ ਕਰਨਾ। ਜਿਸ ਨੂੰ ਚੇਤੇ ਕਰੀਏ ਰਿਸ਼ਤਾ ਜੁੜਦਾ ਹੈ ਤੇ ਜਿਸ ਨੂੰ ਭੁੱਲ ਜਾਈਏ ਰਿਸ਼ਤਾ ਟੁੱਟ ਜਾਂਦਾ ਹੈ। ਮੇਰੇ ਜੇਬ ਵਿੱਚ ਕੋਈ ਨੂਰ ਹੀਰਾ ਹੋਵੇ ਪਰ ਮੇਰੇ ਚੇਤੇ 'ਚ ਨਾ ਹੋਵੇ, ਮੇਰੀ ਯਾਦ ਦੇ 'ਚ ਨਾ ਹੋਵੇ, ਤੇ ਸੰਬੰਧ ਟੁੱਟ ਗਿਆ, ਰਿਸ਼ਤਾ ਟੁੱਟ ਗਿਆ। ਘਰ ਵਿੱਚ ਬਹੁਤ ਸਾਰਾ ਸਾਜ਼ੋ ਸਮਾਨ ਪਿਆ ਹੈ, ਪਰ ਜੋ ਚੇਤੇ ਵਿੱਚ ਨਹੀਂ, ਯਾਦ ਵਿੱਚ ਨਹੀਂ, ਰਿਸ਼ਤਾ ਟੁੱਟ ਗਿਆ, ਸੰਬੰਧ ਟੁੱਟ ਗਿਆ। ਭਾਵੇਂ ਰੋਮ ਰੋਮ ਵਿੱਚ ਪਰਮਾਤਮਾ ਹੋਵੇ, ਪਰ ਜੇ ਚੇਤੇ 'ਚ ਨਹੀਂ ਤਾਂ ਉਸ ਨਾਲ ਰਿਸ਼ਤਾ ਟੁੱਟਿਆ ਰਹਿੰਦਾ ਹੈ। ਦਰਅਸਲ ਸਤਸੰਗ ਕਰਨਾ, ਗੁਰਬਾਣੀ ਪੜ੍ਹਨੀ ਔਰ ਵਾਹਿਗੁਰੂ ਵਾਹਿਗੁਰੂ ਜਪਣਾ ਬਸ ਉਸ ਭੁੱਲੇ ਹੋਏ ਨੂੰ ਚੇਤੇ ਕਰਨਾ ਹੈ।
ਔਰ ਉਹ ਭੁੱਲਦਾ ਇਸ ਵਾਸਤੇ ਕਿ ਉਹ ਅੱਖਾਂ ਦੇ ਸਾਹਮਣੇ ਨਹੀਂ ਹੈ। ਇਸ ਮੋਟੀ ਅੱਖ ਨਾਲ ਉਸ ਨੂੰ ਵੇਖਿਆ ਨਹੀਂ ਜਾ ਸਕਦਾ, ਇਸ ਵਾਸਤੇ ਬਾਰ-ਬਾਰ ਭੁੱਲ ਜਾਂਦਾ ਹੈ। ਉਹਨੂੰ ਇੱਕ ਬਾਰੀਕ ਅੱਖ ਨਾਲ ਦੇਖਿਆ ਜਾ ਸਕਦਾ, ਜਿਹਨੂੰ ਤੀਜਾ ਨੇਤਰ ਕਹਿੰਦੇ ਨੇ, ਤ੍ਰਿਨੈਣ, ਤੀਜਾ ਨੇਤਰ। ਅਨੁਭਵ ਪ੍ਰਕਾਸ਼ ਨਾਨਕ ਸੇ ਅਖਣੀਆਂ ਬਿਅਨ ਜਿਨੀ ਦਿਸੰਦੋ ਮਾ ਪਿਰੀ। ਜਿਤਨੀ ਗਹਿਰਾਈ ਨਾਲ ਕੋਈ ਉਸ ਦਾ ਜਪ ਕਰਦਾ, ਕੋਈ ਉਸ ਨੂੰ ਯਾਦ ਕਰਦਾ ਹੈ, ਤੇ ਯਾਦ ਜਦ ਪੂਰਨ ਤੌਰ ਤੇ ਟਿਕ ਜਾਂਦੀ ਹੈ, ਉਹ ਤੀਸਰੀ ਅੱਖ ਖੁੱਲ ਜਾਂਦੀ ਹੈ ਔਰ ਪ੍ਰਮਾਤਮਾ ਜ਼ਰਰੇ ਜ਼ਰਰੇ ਦੇ ਜੋ ਹੈ ਦਿਖਾਈ ਦੇਣ ਲੱਗ ਪੈਂਦਾ ਹੈ। ਤਮਾਮ ਰਹਿਬਰੀ ਪੁਰਸ਼ਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਦਾ ਸਾਧਨ ਉਸ ਦੀ ਯਾਦ ਦੱਸਿਆ ਹੈ, ਉਸ ਦਾ ਸਿਮਰਨ ਦੱਸਿਆ ਹੈ। Sikh ਜਗਤ ਦੇ ਵਿੱਚ ਵਸੀਲਾ ਉਹਨੂੰ ਯਾਦ ਕਰਨ ਦਾ ਹੈ, ਸਤਸੰਗ ਕਰਨਾ, ਕਥਾ ਕੀਰਤਨ ਸੁਣਨਾ ਔਰ ਰਹਿਤ ਬਹਿਤ ਰੱਖ ਕੇ ਬਾਣੀਆਂ ਦਾ ਪਾਠ ਕਰਨਾ ਔਰ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਮੰਤਰ ਦਾ ਜਪ ਕਰਨਾ। ਤਰਕ ਖੜੀ ਹੋ ਸਕਦੀ ਹੈ, ਵਾਹਿਗੁਰੂ ਵਾਹਿਗੁਰੂ ਬਾਰ-ਬਾਰ ਦੁਹਰਾਉਣ ਦਾ ਮਤਲਬ ਦਰਅਸਲ ਅਸੀਂ ਪ੍ਰਕਿਰਤੀ ਤੇ ਨਿਗਾਹ ਮਾਰੀਏ ਤੇ ਸਾਰੀ ਪ੍ਰਕਿਰਤੀ ਦੇ ਵਿੱਚ ਪੁਨਰੁਕਤੀ ਹੈ, ਰਿਪੀਟੇਸ਼ਨ ਹੈ, ਸਭ ਕੁਝ ਰਿਪੀਟੇਸ਼ਨ ਤੇ ਖੜਾ ਹੋਇਆ, ਸਭ ਕੁਝ ਰਿਪੀਟ ਹੋ ਰਿਹਾ ਹੈ। ਅਸੀਂ ਬਾਰ-ਬਾਰ ਸਵਾਸ ਪੈ ਲੈਂਦੇ ਹਾਂ, ਨਬਜ਼ ਬਾਰ-ਬਾਰ ਪਈ ਚੱਲਦੀ ਹੈ, ਬਾਰ-ਬਾਰ ਪ੍ਰਿਥਵੀ ਤੇ ਰਾਤ ਆਉਂਦੀ ਹੈ, ਦਿਨ ਆਉਂਦਾ ਹੈ। ਅਸੀਂ ਕਦੀ ਇਤਰਾਜ਼ ਨਹੀਂ ਕੀਤਾ, ਬਾਰ-ਬਾਰ ਦਿਨ ਆ ਰਿਹਾ ਹੈ, ਬਾਰ-ਬਾਰ ਰਾਤ ਆ ਰਹੀ ਹੈ, ਬਾਰ-ਬਾਰ ਨਬਜ਼ ਚੱਲ ਰਹੀ ਹੈ, ਬਾਰ-ਬਾਰ ਸਵਾਸ ਲੈ ਰਹੇ ਹਾਂ, ਬਾਰ-ਬਾਰ ਦਿਲ ਧੜਕ ਰਿਹਾ ਹੈ। ਸਵੇਰੇ ਭੋਜਨ ਛਕਿਆ, ਫਿਰ ਦੁਪਹਿਰੇ ਫਿਰ ਛਕਿਆ, ਸ਼ਾਮੀ ਫਿਰ ਛਕਿਆ, ਰਾਤੀ ਫਿਰ ਖਾਂਦੇ ਹਾਂ। ਬਾਰ-ਬਾਰ ਭੋਜਨ ਖਾਣਾ ਪੈਂਦਾ ਹੈ, ਬਾਰ-ਬਾਰ ਜੋ ਹੈ ਪਾਣੀ ਪੀਣਾ ਪੈਂਦਾ ਹੈ ਤਾਂ ਕਿ ਸਰੀਰਕ ਜ਼ਿੰਦਗੀ ਬਚੀ ਰਹੇ। ਬਾਰ-ਬਾਰ ਉਸਦੇ ਗੁਣ ਗਾਣੇ ਪੈਂਦੇ ਨੇ, ਬਾਰ-ਬਾਰ ਜਪ ਕਰਨਾ ਪੈਂਦਾ ਹੈ ਤਾਂ ਕਿ ਪ੍ਰਮਾਤਮਾ ਦੀ ਯਾਦ ਬਣੀ ਰਹੇ। ਬਾਰ-ਬਾਰ ਹਰ ਕੇ ਗੁਣ ਗਾਓ, ਜੈਸੇ ਬਾਰ-ਬਾਰ ਸਵਾਸ ਲੈਣਾ, ਇਹੀ ਜ਼ਿੰਦਗੀ ਹੈ। ਬਾਰ-ਬਾਰ ਉਸ ਦਾ ਜਪ ਕਰਨਾ, ਉਸ ਪ੍ਰਮਾਤਮਾ ਨੂੰ ਯਾਦ ਕਰਨਾ, ਇਹੀ ਰੂਹਾਨੀ ਜੋ ਹੈ ਜ਼ਿੰਦਗੀ ਹੈ ਔਰ ਇਸ ਦੀ ਲੋੜ ਹੈ। ਸਰੀਰਕ ਬਲ ਕਿਤਨਾ ਵੀ ਹੋਵੇ ਔਰ ਆਰਥਿਕ ਸ਼ਕਤੀ ਮਨੁੱਖ ਦੇ ਕੋਲ ਕਿਤਨੀ ਹੀ ਕਿਉਂ ਨਾ ਹੋਵੇ, ਅਗਰ ਰੂਹਾਨੀ ਸ਼ਕਤੀ ਨਹੀਂ ਹੈ ਤਾਂ ਸਭ ਕੁਝ ਫਿੱਕਾ ਪ੍ਰਤੀਤ ਹੁੰਦਾ ਹੈ ਔਰ ਮਨੁੱਖ ਇੱਕ ਅਜੀਬੋ ਗਰੀਬ ਬੇਚੈਨੀ ਤੇ ਦੁੱਖ ਸੰਤਾਪ ਜੋ ਹੈ ਮਹਿਸੂਸ ਕਰਦਾ ਹੈ। ਦਰਅਸਲ ਰੂਹਾਨੀ ਗਿਆਨ, ਰੂਹਾਨੀ ਰਸ, ਰੂਹਾਨੀ ਸ਼ਕਤੀ ਹੀ ਸਭ ਕੁਝ ਨੂੰ ਮਹਾਨ ਬਣਾ ਦਿੰਦੀ ਹੈ, ਜੀਵਨ ਨੂੰ ਮਹਾਨ ਬਣਾ ਦਿੰਦੀ ਹੈ, ਸੰਸਾਰ ਨੂੰ ਮਹਾਨ ਬਣਾ ਦਿੰਦੀ ਹੈ ਔਰ ਸਭ ਕੁਝ ਜੋ ਹੈ ਚੰਗਾ ਲੱਗਦਾ ਹੈ। ਅਗਰ ਇਹ ਰੂਹਾਨੀ ਰਸ, ਰੂਹਾਨੀ ਆਨੰਦ, ਰੂਹਾਨੀ ਸ਼ਕਤੀ ਮਨੁੱਖ ਦੇ ਕੋਲ ਨਹੀਂ ਹੈ ਤਾਂ ਧਨ ਸੰਪਦਾ ਸਭ ਕੁਝ ਦੇ ਹੁੰਦਿਆਂ ਹੋਇਆਂ ਮਨੁੱਖ ਇਸ ਤਰ੍ਹਾਂ ਤੜਪੇਗਾ ਜੈਸੇ ਜਲ ਤੋਂ ਬਿਨਾ ਮਛਲੀ ਤੜਪਦੀ ਹੈ। ਇੱਕ ਆਲਮ ਦਾ ਐਸਾ ਕਹਿਣਾ ਵੀ ਹੈ, ਕਬਾਬੇ Sikh हैं हम करवटें हर सू बदलते हैं, जो जल जाता है ये पहलू तो वो पहलू बदलते हैं। ਦਰਅਸਲ ਕਬਾਬ ਹੀ ਜੋ ਹੈ ਅੱਗ ਦੇ ਉੱਤੇ ਨਹੀਂ ਭੁੰਨੇ ਜਾ ਰਹੇ, ਮਾਂਸ ਹੀ ਨਹੀਂ ਭੁੰਨਿਆ ਜਾ ਰਿਹਾ, ਜੀਂਦਾ ਜਾਗਦਾ ਮਨੁੱਖ ਵੀ ਚਿੰਤਾ ਦੀ ਅੱਗ ਦੇ ਸੜ ਰਿਹਾ ਹੈ, ਦੁੱਖਾਂ ਦੀ ਅੱਗ ਦੇ ਸੜ ਰਿਹਾ ਹੈ ਔਰ ਬਿਲਕੁਲ ਕਬਾਬ ਬਣਿਆ ਹੋਇਆ ਹੈ।
ਓਏ ਹੋਏ।
ਜੋ ਜਲ ਜਾਤਾ ਹੈ ਇਹ ਪਹਿਲੂ ਤੋ ਉਹ ਪਹਿਲੂ ਬਦਲਤੇ ਹੈ। ਮਨੁੱਖ ਦਾ ਚਿਹਰਾ, ਮਨੁੱਖ ਦੀ ਤਰਜ਼ੇ ਜ਼ਿੰਦਗੀ ਦੇਖ ਕੇ ਐਸਾ ਨਹੀਂ ਅੰਦਾਜ਼ਾ ਲੱਗਦਾ ਕਿ ਮਨੁੱਖ ਕੋਈ ਫੁੱਲਾਂ ਦੀ ਤਰ੍ਹਾਂ ਖਿੜਿਆ ਹੋਇਆ ਹੈ, ਮਨੁੱਖ ਤੇ ਕਬਾਬ ਦੀ ਤਰ੍ਹਾਂ ਭੁਜਿਆ ਹੋਇਆ ਹੈ। ਪਰ ਇਹ ਗੁਲਿਸਤਾਨ ਹੋ ਸਕਦਾ ਹੈ, ਇਹ ਫੁੱਲ ਦੀ ਤਰ੍ਹਾਂ ਮਹਿਕ ਸਕਦਾ ਹੈ, ਇਹ ਫੁੱਲ ਦੀ ਤਰ੍ਹਾਂ ਕੋਮਲ, ਸੁੰਦਰ, ਖੂਬਸੂਰਤ ਹੋ ਸਕਦਾ ਹੈ ਔਰ ਆਪਣੀਆਂ ਖੁਸ਼ੀਆਂ ਲੁਟਾ ਸਕਦਾ ਹੈ ਤੇ ਪਰਮ ਆਨੰਦ ਮਾਣ ਸਕਦਾ ਹੈ। ਇੱਕੋ ਇੱਕ ਤਰੀਕਾ ਹੈ, ਉਹ ਹੈ ਰੂਹਾਨੀ ਸ਼ਕਤੀ। ਔਰ ਰੂਹਾਨੀ ਸ਼ਕਤੀ ਨੂੰ ਪ੍ਰਾਪਤ ਕਰਨ ਦਾ ਇੱਕੋ ਇੱਕ ਤਰੀਕਾ ਹੈ ਪ੍ਰਮਾਤਮਾ ਦੀ ਯਾਦ, ਉਸ ਦਾ ਸਿਮਰਨ, ਉਸ ਨੂੰ ਜੋ ਹੈ ਚੇਤੇ ਕਰਨਾ। ਬਾਰ ਬਾਰ ਹਰ ਕੇ ਗੁਣ ਗਾਓ, ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਇਤਨੇ ਚਿਰ ਤੱਕ ਤੂੰ ਜਪੀ ਜਾ, ਜਪੀ ਜਾ, ਜਿਤਨੇ ਚਿਰ ਤੱਕ ਤੇਰੇ ਅੰਦਰ ਵਾਹਿਗੁਰੂ ਪ੍ਰਗਟ ਨਹੀਂ ਹੋ ਜਾਂਦਾ, ਉਹ ਪਰਮ ਆਨੰਦ ਪ੍ਰਗਟ ਨਹੀਂ ਹੋ ਜਾਂਦਾ। ਮਨੁੱਖ ਐਸਾ ਹੈ ਕਿ ਜੀਵਨ ਸ਼ੈਲੀ ਇਸ ਦੀ ਦਰਿਆ ਦੀ ਤਰ੍ਹਾਂ ਹੈ, ਤੇ ਜਿਸ ਤਰ੍ਹਾਂ ਦਰਿਆ ਦੇ ਰਸਤੇ 'ਚ ਵੀ, ਬਹਾਵ ਵਿੱਚ ਵੀ ਔਕੜਾਂ ਆ ਸਕਦੀਆਂ ਨੇ, ਚਟਾਨਾਂ ਆ ਸਕਦੀਆਂ ਨੇ ਔਰ ਬਹਾਵ ਨੂੰ ਰੋਕ ਸਕਦੀਆਂ ਨੇ। ਕਦੀ ਕਦਾਈ ਕਿਸੇ ਦੇਸ਼ ਦੀ ਜ਼ਿੰਦਗੀ 'ਚ ਕੋਈ ਅੜਚਨ ਖੜੀ ਹੋ ਜਾਂਦੀ ਹੈ ਔਰ ਕਦੀ ਕਦਾਈ ਕੌਮ ਦੇ ਰਸਤੇ ਵਿੱਚ ਵੀ ਇਹ ਔਕੜਾਂ ਆ ਜਾਂਦੀਆਂ ਨੇ।
ਇਸ ਵਾਸਤੇ ਕਿ ਵੀਡੀਓ ਬਣਾ ਲਈ ਯਾਨੀ ਕਿ ਦੋ ਤਿੰਨ ਵੀਡੀਓ ਦਾ ਜੋੜ ਕੇ ਇੱਕ ਵੀਡੀਓ ਬਣ ਰਹੀ ਹੈ ਨਾ।
ਵੈਸੇ ਤੇ ਇਹ ਹਕੀਕਤ ਹੈ, ਸਚਾਈ ਹੈ ਕਿ ਖਤਰਾ ਜ਼ਿੰਦਗੀ ਨੂੰ ਹੁੰਦਾ ਹੈ, ਮੌਤ ਨੂੰ ਨਹੀਂ।
ਪੰਜ ਸੌ ਚਾਰ।
ਕੱਲ੍ਹ ਇੰਟਰਵਿਊ ਆਇਆ।
ਫੁੱਲਾਂ ਵਿੱਚ ਜ਼ਿੰਦਗੀ ਹੈ, ਫੁੱਲ ਖਤਰੇ ਵਿੱਚ ਨੇ, ਕੰਡੇ ਨਹੀਂ।
ਉਹ ਚਾਰ ਤੇ ਪ੍ਰੋਗਰਾਮ ਚੱਲਦਾ ਤੇ ਉਹ।
ਜਲਦੇ ਹੋਏ ਦੀਪਕ ਖਤਰੇ ਵਿੱਚ ਨੇ, ਬੁਝੇ ਹੋਏ ਨਹੀਂ। ਜੀਵਦਾ ਜਾਗਦਾ ਮਨੁੱਖ ਖਤਰੇ ਵਿੱਚ ਹੈ, ਕਬਰਾਂ ਵਿੱਚ ਪਏ ਹੋਏ ਮਨੁੱਖ ਖਤਰੇ ਵਿੱਚ ਨਹੀਂ ਨੇ। ਇਸ ਤਰ੍ਹਾਂ ਜ਼ਿੰਦਾ ਕੌਮਾਂ ਖਤਰੇ ਚ ਆਉਂਦੀਆਂ ਨੇ ਔਰ ਜਿਤਨੀ ਜ਼ਿਆਦਾ ਜ਼ਿੰਦਗੀ ਹੋਵੇਗੀ ਉਤਨਾ ਹੀ ਖਤਰਾ ਜ਼ਿਆਦਾ ਹੋਵੇਗਾ। ਸਿੱਖੀ ਦੇ ਆਦਿ ਕਾਲ ਤੋਂ ਐਸਾ ਹੁੰਦਾ ਰਿਹਾ। ਜੈਸੇ ਦਰਿਆਵਾਂ ਨੂੰ ਚਟਾਨਾਂ ਰੋਕਦੀਆਂ ਨੇ, ਪੱਥਰ ਰੋਕਦੇ ਨੇ, ਇਸ ਤਰ੍ਹਾਂ ਕੌਮ ਦੀ ਉੱਨਤੀ, ਦੇਸ਼ ਦੀ ਉੱਨਤੀ, ਵਿਅਕਤੀ ਦੀ ਉੱਨਤੀ ਦੇ ਰਸਤੇ 'ਚ ਵੀ ਕਈ ਤਰ੍ਹਾਂ ਦੀਆਂ ਰੋਕਾਂ, ਔਕੜਾਂ ਤੇ ਪੱਥਰ ਹੁੰਦੇ ਨੇ। ਪੰਜਾਬੀ ਦੇ ਪ੍ਰਸਿੱਧ ਸ਼ਾਇਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਇਸ ਸੰਬੰਧ ਵਿੱਚ ਬੜਾ ਸੁੰਦਰ ਇੱਕ ਬਚਨ ਹੈ। ਵਹਿੰਦਾ ਵਗਦਾ ਪਾਣੀ ਤੱਕ ਕੇ ਦਿਲ ਮੇਰਾ ਵਗ ਟੁਰਿਆ, ਡਾਢਾ ਨਿਰਮਲ ਸਵੱਛ ਤੇ ਸੋਹਣਾ ਦਿਲ ਉਸ ਅੰਦਰ ਖੁਰਿਆ। ਐ ਪਰ ਡਾਢੀ ਚੀਸ ਸੀ ਉੱਠੀ ਜਾਂ ਪੱਥਰਾਂ ਨਾਲ ਵੱਜਾ, ਠੇਡੇ ਠੁੱਡੇ ਖਾ ਕੇ ਆਖਰ ਪਿੱਛਾਂ ਘਰ ਨੂੰ ਮੁੜਿਆ। ਪਿੱਛੇ ਮੁੜਦੇ ਪਾਣੀ ਤੱਕ ਕੇ ਮਾਰੀ ਇੱਕ ਕਿਲਕਾਰੀ, ਪਰ ਠੋਕਰਾਂ ਬਾਝ ਨ ਮੰਜ਼ਿਲ ਮਿਲਦੀ, ਦੁੱਖਾਂ ਬਾਝ ਨ ਯਾਰੀ। ਬਿਨਾਂ ਠੋਕਰਾਂ ਤੋਂ, ਬਿਨਾਂ ਟਕਰਾਅ ਤੋਂ ਕੋਈ ਨਦੀ ਸਾਗਰ ਤੱਕ ਨਹੀਂ ਪਹੁੰਚੀ। ਔਰ ਜਿਸ ਕੌਮ ਦੇ ਰਸਤੇ 'ਚ ਕੋਈ ਠੋਕਰਾਂ ਨਹੀਂ, ਕੋਈ ਰੁਕਾਵਟ ਨਹੀਂ, ਕੋਈ ਅੜਚਨਾ ਨਹੀਂ, ਯਕੀਨ ਜਾਣੋ ਉਹਨਾਂ ਦੀ ਜ਼ਿੰਦਗੀ ਕੋਈ ਬਹੁਤ ਵੱਡੀ ਮਹਾਨ ਵੀ ਨਹੀਂ ਹੋਵੇਗੀ।
ਔਰ ਉਹਨਾਂ ਦੇ ਅੰਦਰ ਕਦੀ ਮਹਾਨਤਾ ਜੋ ਹੈ ਪ੍ਰਗਟ ਵੀ ਨਹੀਂ ਆਉਂਦੀ। ਇਹ ਕੌਮ ਆਪਣੇ ਆਪ ਦੇ ਵਿੱਚ ਇੱਕ ਮਹਾਨ ਹੈ, ਬਹੁਤ ਵੱਡੀ ਜ਼ਿੰਦਗੀ ਹੈ ਔਰ ਬਹੁਤ ਵੱਡੀਆਂ ਔਕੜਾਂ ਵਿੱਚੋਂ ਲੰਘਦੀ ਰਹੀ ਹੈ। ਬੜੀਆਂ ਬੜੀਆਂ ਚਟਾਨਾਂ ਨੂੰ ਤੋੜ ਕੇ ਵੀ ਇਸਨੇ ਆਪਣਾ ਰਸਤਾ ਬਣਾਇਆ ਹੈ। ਕੁਝ ਸਮੇਂ ਤੋਂ ਇਹ ਫਿਰ ਕਿਸੇ ਚਟਾਨ ਦੀ ਓਟ ਵਿੱਚ ਫਸੀ ਹੈ ਔਰ ਆਪਣੇ ਸੰਘਰਸ਼ ਦੇ ਵਿੱਚ ਹੈ ਔਰ ਆਪਣਾ ਮਾਰਗ ਜੋ ਹੈ ਲੱਭ ਰਹੀ ਹੈ। ਇਸ ਕੌਮ ਦੀ ਬੇੜੀ ਨੂੰ ਜਿਹੜੇ ਜਿਹੜੇ ਠੇਲਣ ਵਾਲੇ ਆਏ, ਕਰੀਬਨ ਕਰੀਬਨ ਖੁਦ ਡੁੱਬਦੇ ਗਏ ਔਰ ਬੇੜੀ ਨੂੰ ਐਸਾ ਵੀ ਹੋਇਆ ਕਿ ਮੰਝਦਾਰ ਦੇ ਛੋੜ ਗਏ, ਭੰਵਰ ਦੇ ਛੋੜ ਗਏ। ਕੁਝ ਡੁੱਬ ਗਏ, ਕੁਝ ਯਤਨ ਕਰਦੇ ਹੋਇਆਂ ਨਹੀਂ ਰਹੇ, ਆਪਣੇ ਯਤਨਾਂ ਵਿੱਚ ਹੀ ਸ਼ਕਤੀ ਗਵਾ ਬੈਠੇ ਔਰ ਕੁਝ ਇਸ ਧਾਰਾ ਵਿੱਚ ਡੁੱਬ ਹੀ ਗਏ, ਬਹਿ ਗਏ। ਇਹ ਬੇੜੀ ਕੁਝ ਸਮੇਂ ਤੋਂ, ਕੁਝ ਸਾਲਾਂ ਤੋਂ ਇੰਜ ਪ੍ਰਤੀਤ ਹੁੰਦੀ ਹੈ ਲਹਿਰਾਂ ਦੇ ਹਵਾਲੇ ਹੈ ਔਰ ਇਹ ਲਹਿਰਾਂ ਕਿੱਥੇ ਪਹੁੰਚਾਉਣਗੀਆਂ ਇਹ ਲਹਿਰਾਂ ਜਾਣੇ ਤੇ ਲਹਿਰਾਂ ਨੂੰ ਪੈਦਾ ਕਰਨ ਵਾਲਾ ਪਰਿਪੂਰਨ ਪ੍ਰਮਾਤਮਾ ਜਾਣੇ। ਇਹ ਠੀਕ ਹੈ ਲਹਿਰਾਂ ਡੋਬਦੀਆਂ ਨੇ ਔਰ ਇਹ ਵੀ ਠੀਕ ਹੈ ਲਹਿਰਾਂ ਕਿਨਾਰੇ ਵੀ ਲਾਉਂਦੀਆਂ ਨੇ। ਇਹ ਠੀਕ ਹੈ ਕਿ ਤਬਾਹੀਆਂ ਬਰਬਾਦੀਆਂ ਕੌਮਾਂ ਨੂੰ ਮਿਟਾ ਕੇ ਰੱਖ ਦਿੰਦੀਆਂ ਨੇ, ਪਰ ਤਬਾਹੀਆਂ ਬਰਬਾਦੀਆਂ ਕਈ ਦਫਾ ਕੌਮਾਂ ਨੂੰ ਨਵੀਂ ਜ਼ਿੰਦਗੀ ਵੀ ਦਿੰਦੀਆਂ ਨੇ। ਜੈਸੇ ਕਿ ਇੱਕ ਮਹਾਨ ਦਾਰਸ਼ਨਿਕ ਔਰ ਇਸ ਸਦੀ ਦੇ ਹੋ ਗੁਜ਼ਰੇ ਮਹਾਨ ਸ਼ਾਇਰ ਦਾ ਕਹਿਣਾ ਇਕਬਾਲ ਦਾ, ये चमन ये रोशन लाला गुल होने दो जो वीरां होते हैं, तखरीब जुनूं के पर्दे में तामीर के सामां होते हैं। ਕਈ ਦਫਾ ਹਰ ਵੱਡੀ ਬਰਬਾਦੀ ਦੇ ਥੱਲੇ ਕੋਈ ਨਵੀਂ ਬਹੁਤ ਵੱਡੀ ਆਬਾਦੀ ਛੁਪੀ ਪਈ ਹੁੰਦੀ ਹੈ। ਔਰ ਸ਼ੇਖ ਸਾਦੀ ਸਾਹਿਬ ਇਸ ਭਾਵ ਵਿੱਚ ਇੱਕ ਬੜਾ ਕੀਮਤੀ ਆਪਣਾ ਸ਼ੇਰ ਸਾਹਮਣੇ ਰੱਖਦੇ ਨੇ। ਹਰ ਸ਼ਾਖ ਰੰਗ ਆਮੇਜ਼ੀ ਦਰ ਫਸਲੇ ਖਿਜ਼ਾਂ ਅੰਦਾਖਤਾ। ਕਹਿੰਦਾ ਠੀਕ ਹੈ ਪਤਝੜ ਬੜੀ ਵੀਰਾਨੀ ਹੈ, ਪਤਝੜ ਬਹੁਤ ਬੜੀ ਤਬਾਹੀ ਹੈ, ਲੇਕਿਨ ਇਹ ਕਹਿੰਦਾ ਮੈਂ ਖਿਜ਼ਾਂ ਤੋਂ ਬਾਅਦ ਹੀ ਬਹਾਰ ਆਂਦੀ ਹੋਈ ਵੇਖੀ ਹੈ। ਪੱਤੇ ਝੜ ਗਏ ਨੇ, ਦੁੱਖ ਬੜਾ ਹੋਇਆ ਹੈ, ਪਰ ਮੈਂ ਕੀ ਦੇਖਦਾ ਨਵੇਂ ਪੱਤੇ ਨਿਕਲ ਗਏ ਨੇ, ਨਵੀਆਂ ਕੋਂਪਲਾਂ ਫੁੱਟ ਰਹੀਆਂ ਨੇ, ਨਵੇਂ ਫੁੱਲ ਲੱਗ ਰਹੇ ਨੇ, ਨਵੇਂ ਫਲ ਆ ਰਹੇ ਨੇ। ਹਰ ਸ਼ਾਖ ਰੰਗ ਆਮੇਜ਼ੀ ਦਰ ਫਸਲੇ ਖਿਜ਼ਾਂ ਅੰਦਾਖਤਾ। ਭਾਵੇਂ ਖਿਜ਼ਾਂ ਨੇ ਮੁਰਝਾ ਦਿੱਤਾ ਦਰਖਤ ਨੂੰ, ਪਰ ਖਿਜ਼ਾਂ ਦੇ ਪਿੱਛੇ ਹੀ ਬਹਾਰ ਛੁਪੀ ਪਈ ਹੈ, ਰਾਤ ਦੇ ਪਿੱਛੇ ਹੀ ਦਿਨ ਜੋ ਹੈ ਛੁਪਿਆ ਹੋਇਆ ਹੈ। ਵੱਡੀਆਂ ਤਬਾਹੀਆਂ ਤੇ ਬਰਬਾਦੀਆਂ ਦੇ ਵਿੱਚ ਹੀ ਨਵੀਂ ਜ਼ਿੰਦਗੀ ਜੋ ਹੈ ਛੁਪੀ ਹੋਈ ਹੈ। ਇਸ ਤਰ੍ਹਾਂ ਦੇਖੀਏ, ਇੱਕ ਬਹੁਤ ਵੱਡੀ ਬਰਬਾਦੀ ਤੇ ਤਬਾਹੀ ਤੋਂ ਬਾਅਦ ਜਾਪਾਨ ਨਵੇਂ ਸਿਰੋਂ ਉੱਠਿਆ। ਇੱਕ ਬਹੁਤ ਵੱਡੀ ਤਬਾਹੀ ਤੇ ਬਰਬਾਦੀ ਤੋਂ ਬਾਅਦ ਜਰਮਨੀ ਨੂੰ ਕੋਈ ਨਵੀਂ ਜ਼ਿੰਦਗੀ ਮਿਲੀ, ਕੋਈ ਨਵੀਂ ਜੋ ਹੈ ਰੂਪਰੇਖਾ ਜੋ ਹੈ ਮਿਲੀ। ਬਰਬਾਦੀ ਸਿਰਫ ਬਰਬਾਦੀ ਹੋਵੇ ਐਸਾ ਲਾਜ਼ਮੀ ਨਹੀਂ ਹੈ, ਉਹਦੇ ਥੱਲੇ ਵੀ ਕੁਝ ਆਬਾਦੀਆਂ ਜੋ ਹੈ ਛੁਪੀਆਂ ਪਈਆਂ ਨੇ। ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰਹਿਮਤ ਕਰਨ, ਇਹ ਕੌਮੀ ਬੇੜੀ ਉਹਨਾਂ ਦੀ ਹੈ ਔਰ ਉਸ ਨੂੰ ਹੀ ਮਲਾਹ ਮੰਨ ਲਈਏ, ਕਿਉਂਕਿ ਬਾਕੀ ਮੁਹਾਣੇ ਜਾਂ ਤੇ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ, ਕਥਾ ਦੇ ਵਿੱਚ ਦੇਖਿਆ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਦੱਸਦੇ ਪਏ ਐ, ਕਿੱਡੀਆਂ ਸੋਹਣੀਆਂ ਗੱਲਾਂ ਕਰਦੇ ਪਏ ਐ, ਸਿੱਖੀ ਧਰਮ ਦੇ ਬਾਰੇ ਦੱਸਦੇ ਪਏ ਐ। ਬਾਕੀ ਗਿਆਨੀ ਸੰਤ ਸਿੰਘ ਮਸਕੀਨ ਨੂੰ ਮੈਂ ਸੁਣਦਾ ਪਿਆ, ਉਹਨਾਂ ਦੀ ਵੀਡੀਓ ਪਾ ਰਿਹਾ, ਮੈਨੂੰ ਬਹੁਤ ਅੱਛਾ ਲੱਗਦਾ, ਕਿਉਂਕਿ ਗਿਆਨੀ ਸੰਤ ਸਿੰਘ ਮਸਕੀਨ ਦੀਆਂ ਗੱਲਾਂ ਬਹੁਤ ਹੀ ਅੱਛੀਆਂ ਹੁੰਦੀਆਂ, ਗੱਲ ਕਰਨ ਦਾ ਅੰਦਾਜ਼ ਬਹੁਤ ਹੀ ਵਧੀਆ, ਫਿਰ ਠਹਿਰ ਠਹਿਰ ਕੇ ਆਰਾਮ ਦੇ ਨਾਲ ਗੱਲ ਸਮਝਾਉਂਦੇ ਆ। ਫਿਰ ਇਹ ਨਹੀਂ ਕਿ ਖਾਲੀ ਉਹਨਾਂ ਨੂੰ ਸਿੱਖੀ ਧਰਮ ਦੇ ਬਾਰੇ ਹੀ ਬਹੁਤ ਜ਼ਿਆਦਾ ਇਲਮ ਤੇ ਨੌਲੇਜ ਹੈ, ਨਹੀਂ, ਉਹਨਾਂ ਨੂੰ ਮੁਸਲਮਾਨਾਂ ਦਾ ਧਰਮ ਇਸਲਾਮ ਜਿਹੜਾ ਇਹਦੇ ਬਾਰੇ ਵੀ ਬਹੁਤ ਜ਼ਿਆਦਾ ਇਲਮ ਹੈ, ਹਿੰਦੂਆਂ ਦਾ ਜਿਹੜਾ ਧਰਮ ਹੈ ਹਿੰਦੂਇਜ਼ਮ ਹੈ ਉਹਦੇ ਬਾਰੇ ਵੀ ਬਹੁਤ ਜ਼ਿਆਦਾ ਇਲਮ ਹੈ, ਈਸਾਈਆਂ ਦੇ ਧਰਮ ਈਸਾਈਅਤ ਦੇ ਬਾਰੇ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਇਲਮ ਹੈ। ਯਾਨੀ ਕਿ ਉਹਨਾਂ ਕੋਲ ਇਲਮ ਇੰਨਾ ਹੈ ਕਿ ਹਰ ਧਰਮ ਦੇ ਬਾਰੇ ਉਹ ਗੱਲ ਬਿਲਕੁਲ ਠੀਕ ਕਰਦੇ ਹੈ। ਕਿਸੇ ਦੇ ਧਰਮ 'ਤੇ ਬੋਲਣਾ ਬਹੁਤ ਮੁਸ਼ਕਿਲ ਕੰਮ ਹੈ, ਕਿਉਂਕਿ ਅਗਰ ਤੁਹਾਡੇ ਕੋਲ ਇਲਮ ਨਹੀਂ ਨਾ ਹੈ ਤੇ ਤੁਸੀਂ ਐਸੀ ਗੱਲ ਕਰ ਦੋਗੇ ਜਿਹਦੀ ਵਜ੍ਹਾ ਨਾਲ ਲੜਾਈ ਫਸਾਦ ਹੋਣ ਦਾ ਬੜਾ ਖਤਰਾ ਹੁੰਦਾ ਵਾ। ਲੇਕਿਨ ਜਿਹੜਾ ਬੰਦਾ ਸਾਰੇ ਧਰਮਾਂ 'ਤੇ ਬੋਲ ਰਿਹਾ ਅਤੇ ਬਿਲਕੁਲ ਸਹੀ ਬੋਲ ਰਿਹਾ ਅਤੇ ਹਰ ਧਰਮ ਦੇ ਬੰਦੇ ਉਹਨੂੰ ਸੁਣ ਰਹੇ ਹੈ, ਇਹਦਾ ਮਤਲਬ ਕੀ ਹੈ ਕਿ ਉਸ ਬੰਦੇ ਕੋਲ ਬਹੁਤ ਜ਼ਿਆਦਾ ਇਲਮ ਹੈ, ਉਹਨੇ ਬਹੁਤ ਜ਼ਿਆਦਾ ਪੜ੍ਹਿਆ ਵਾ ਸਾਰੇ ਧਰਮਾਂ ਦੇ ਬਾਰੇ, ਇਸੇ ਕਰਕੇ ਤਾਂ ਉਹਦੇ ਕੋਲ ਇੰਨਾ ਇਲਮ ਹੈ। ਅਤੇ ਜਾਂ ਵੈਸੇ ਵੀ ਗਿਆਨੀ ਸੰਤ ਸਿੰਘ ਮਸਕੀਨ ਨੂੰ ਗਿਆਨ ਦਾ ਸਾਗਰ ਕਿਉਂ ਕਿਹਾ ਜਾਂਦਾ? ਕਿਉਂਕਿ ਉਹਨਾਂ ਕੋਲ ਇਲਮ ਹੀ ਬਹੁਤ ਜ਼ਿਆਦਾ ਸੀ, ਬੜੀ ਅਥੈਂਟਿਕ ਅਤੇ ਪੜ੍ਹੀ ਲਿਖੀ ਗੱਲ ਕਰਦੇ ਸੀ, ਆਪਣੇ ਕੋਲੋਂ ਨਹੀਂ ਲਾ ਕੇ ਗੱਲ ਕਰਦੇ। ਤੁਹਾਨੂੰ ਦੱਸਿਆ ਨਾ, ਜਿਹੜਾ ਬੰਦਾ ਆਪਣੇ ਕੋਲੋਂ ਲਾ ਕੇ ਗੱਲਾਂ ਕਰਦਾ ਨਾ, ਉਹਨੂੰ ਫਿਰ ਲੋਕ ਹੌਲੀ ਹੌਲੀ ਸੁਣਨਾ ਛੱਡ ਦਿੰਦੇ ਹੈ, ਕਿਉਂਕਿ ਉਹ ਕਹਿੰਦੇ ਯਾਰ ਇਹ ਬੰਦਾ ਬਹੁਤ ਸਾਰੀਆਂ ਗੱਲਾਂ ਆਪਣੇ ਕੋਲ ਕਰਦਾ ਜਿਹਦੀ ਵਜ੍ਹਾ ਨਾਲ ਦੂਸਰੇ ਧਰਮਾਂ ਦੇ ਵਿੱਚ ਲੜਾਈ ਫਸਾਦ ਹੋਣ ਦਾ ਡਰ ਹੈ, ਇਸ ਕਰਕੇ ਲੋਕ ਉਹਦਾ ਬਾਈਕਾਟ ਕਰ ਦਿੰਦੇ ਆ। ਲੇਕਿਨ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਤੁਹਾਨੂੰ ਦੱਸਿਆ ਨਾ ਕਿ ਇਹ ਐਸੇ ਇਨਸਾਨ ਸੀ ਕਿ ਇਹਨਾਂ ਨੂੰ ਹਰ ਧਰਮ ਦੇ ਬੰਦੇ ਸੁਣਦੇ ਸੀ।
ਹੁਣ ਉਹ ਇਸ ਦੁਨੀਆ 'ਚ ਨਹੀਂ ਰਹੇ, ਲੇਕਿਨ ਅੱਜ ਵੀ ਸਾਰੇ ਧਰਮਾਂ ਦੇ ਬੰਦੇ ਉਹਨਾਂ ਨੂੰ ਸੁਣਦੇ ਆ, ਉਹਨਾਂ ਦੀ ਗੱਲਾਂ ਨੂੰ ਬੜੀ ਦਿਲਚਸਪੀ ਦੇ ਨਾਲ ਸੁਣਦੇ, ਪੂਰੇ ਤਵੱਜਾ ਦੇ ਨਾਲ, ਕਿਉਂਕਿ ਉਹ ਗੱਲ ਬਹੁਤ ਅੱਛੀ ਤੇ ਬਹੁਤ ਪਿਆਰੀ ਕਰਦੇ ਆ। ਉਹਨਾਂ ਦੀਆਂ ਕ- ਜਿੰਨੀਆਂ ਵੀ ਕਥਾ ਮੈਂ ਸੁਣੀਆਂ, ਸੁਣ ਕੇ ਬਹੁਤ ਅੱਛਾ ਲੱਗਦਾ। ਤੁਹਾਨੂੰ ਦੱਸਿਆ ਨਾ, ਉਹਨਾਂ ਦਾ ਮਕਸਦ ਸਿਰਫ ਰੱਬ ਨਾਲ ਜੋੜਨਾ ਤੇ ਇਨਸਾਨੀਅਤ ਦਾ ਭਲਾ ਕਰਨਾ, ਕਿ ਤੁਸੀਂ ਦੂਸਰੇ ਇਨਸਾਨਾਂ ਵਾਸਤੇ ਅੱਛਾ ਸੋਚੋ, ਅੱਛਾ ਕਰੋ, ਦੂਸਰਿਆਂ ਦੀ ਮਦਦ ਕਰੋ ਤੇ ਰੱਬ ਦਾ ਜ਼ਿਕਰ ਕਰੋ, ਰੱਬ ਦੇ ਨਾਲ ਜੁੜ ਜਾਓ। ਇੰਝ ਦੇ ਜਿਹੜੇ ਨੇਕ ਬੰਦੇ ਉਹ ਚੰਦ ਹੀ ਹੁੰਦੇ ਆ, ਜਿਹੜੇ ਕਿ ਰੱਬ ਨਾਲ ਜੋੜਦੇ ਤੇ ਇਨਸਾਨੀਅਤ ਦਾ ਦਰਸ ਦਿੰਦੇ। ਬਾਕੀ ਜਿਹੜੇ ਜ਼ਿਆਦਾਤਰ ਗਿਆਨੀ, ਵਿਦਵਾਨ, ਅ, ਉਲਮਾ ਕਰਾਮ, ਮੌਲਵੀ ਸਾਹਿਬਾਨ, ਅ, ਪੰਡਤ ਹੁੰਦੇ ਆ ਨਾ, ਇਹਨਾਂ ਦਾ ਮਕਸਦ, ਜ਼ਿਆਦਾਤਰ ਦਾ ਮਕਸਦ ਸਿਰਫ ਫੇਮ ਹਾਸਲ ਕਰਨਾ ਤੇ ਪੈਸਾ ਹਾਸਲ ਕਰਨਾ ਹੁੰਦਾ, ਕਿ ਸਾਡੀ ਇਹ ਦੁਕਾਨਦਾਰੀ ਚੱਲਦੀ ਰਹੇ, ਸਾਨੂੰ ਮਾਲੋ ਦੌਲਤ ਆਉਂਦਾ ਰਹੇ, ਸਾਡੀ ਜੇ ਜੇ ਹੁੰਦੀ ਰਹੇ। ਉਹਨਾਂ ਦਾ ਮਕਸਦ ਇਹ ਕਤਨ ਨਹੀਂ ਹੁੰਦਾ ਕਿ ਇਹ ਰੱਬ ਨਾਲ ਜੁੜ ਜਾਣ ਜਾਂ ਇਨਸਾਨੀਅਤ ਦਾ ਭਲਾ ਕਰਨ ਲੱਗ ਪੈਣ। ਉਹ ਜਿਹੜੀਆਂ ਗੱਲਾਂ ਧਰਮ ਦੇ ਵਿੱਚ ਹੁੰਦੀਆਂ, ਮਜ਼ਹਬ ਦੇ ਵਿੱਚ ਹੁੰਦੀਆਂ, ਉਹ ਜਿਹੜੀ ਸਹੀ ਹੱਕ ਵਾਲੀਆਂ ਗੱਲਾਂ ਹੁੰਦੀਆਂ, ਉਹ ਦੱਸਦੇ ਹੀ ਨਹੀਂ। ਆਪਣੇ ਕੋਲੋਂ ਗੱਲਾਂ ਬਣਾ ਬਣਾ ਕੇ ਲੋਕਾਂ ਨੂੰ ਗਲਤ ਪਾਸੇ ਲਾਈ ਰੱਖਦੇ ਆ। ਤੇ ਗਿਆਨੀ ਸੰਤ ਸਿੰਘ ਮਸਕੀਨ ਆਂਦੇ ਬੰਦੇ ਜਿਹੜੇ ਵਰਗੇ ਬੰਦੇ ਹੁੰਦੇ ਨਾ, ਉਹ ਹੱਕ ਸੱਚ ਦੀ ਗੱਲ ਕਰਦੇ, ਉਹ ਗੱਲ ਕਰਦੇ ਆ ਜਿਹਦੇ ਨਾਲ ਇਨਸਾਨੀਅਤ ਦਾ ਭਲਾ ਹੋ ਸਕੇ। ਜਿਹੜੀ ਗੱਲ ਰੱਬ ਨੇ ਦੱਸੀ ਹੈ, ਜਿਹੜੀ ਰੱਬ ਦਾ ਹੁਕਮ ਆ, ਉਹ ਗੱਲ ਦੂਸਰਿਆਂ ਤੱਕ ਪਹੁੰਚਾਉਂਦੇ ਆ ਕਿ ਇਸ ਤਰ੍ਹਾਂ ਰੱਬ ਨੇ ਜ਼ਿੰਦਗੀ ਗੁਜ਼ਾਰਨ ਦਾ ਆਖਿਆ ਵੈ ਤੇ ਇਸ ਤਰ੍ਹਾਂ ਹੀ ਜਿਹੜੇ ਰੱਬ ਦੇ ਨੇਕ ਬੰਦੇ ਜ਼ਿੰਦਗੀ ਗੁਜ਼ਾਰਦੇ ਨੇ, ਤੇ ਤੁਸੀਂ ਸਾਰੇ ਵੀ ਇਸ ਤਰ੍ਹਾਂ ਹੀ ਜ਼ਿੰਦਗੀ ਗੁਜ਼ਾਰ ਕੇ ਆਪਣੀ ਇਸ ਜਹਾਨ ਨੂੰ ਵੀ ਕਾਮਯਾਬ ਕਰੋ ਤੇ ਅਗਲੇ ਜਹਾਨ ਨੂੰ ਵੀ ਕਾਮਯਾਬ ਕਰੋ। ਬਾਕੀ ਵੀਰੋ, ਗਿਆਨੀ ਸੰਤ ਸਿੰਘ ਮਸਕੀਨ ਆਂਦੇ ਤਕਰੀਬਨ ਸਾਰੇ ਧਰਮਾਂ ਦੇ ਜਿਹੜੇ ਬੰਦੇ ਆ ਨਾ, ਇਹਨਾਂ ਨਾਲ ਪਿਆਰ ਮੁਹੱਬਤ ਕਰਦੇ ਸੀ, ਉਹਨਾਂ ਨੂੰ ਸੁਣਦੇ ਸੀ, ਅੱਜ ਵੀ ਸੁਣਦੇ ਨੇ। ਤੇ ਜਦੋਂ ਜ਼ਿੰਦਾ ਸੀ ਉਦੋਂ ਤੇ ਉਹਨਾਂ ਨੂੰ ਲਾਈਵ ਜਾ ਕੇ ਸੁਣਦੇ ਹੁੰਦੇ ਸੀ, ਤੇ ਬਾਕੀ ਅੱਜ ਵੀ ਲੋਕ ਉਹਨਾਂ ਨੂੰ ਬੜੇ ਦਿਲਚਸਪੀ ਦੇ ਨਾਲ ਸੁਣਦੇ ਆ, ਕਿਉਂਕਿ ਉਹਨਾਂ ਨੂੰ ਸੁਣ ਕੇ ਤੁਹਾਨੂੰ ਆਨੰਦ ਆਉਂਦਾ, ਸਕੂਨ ਮਿਲਦਾ, ਰਸ ਮਿਲਦਾ ਵਾ। ਬਾਕੀ ਵੀਰੋ, ਤੁਹਾਨੂੰ ਇਹ ਕਥਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।